ਭੈਰੋਂ ਮਹੱਲਾ ਤੀਜਾ। ਭੈਰੋਂ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੁਬਿਧਾ ਮਨਮੁਖ ਰੋਗ ਵਿਆਪੇ।
ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਜ਼ੂਰ ਫਰਮਾਉਂਦੇ ਹਨ,
ਦੁਬਿਧਾ ਮਨਮੁਖ ਰੋਗ ਵਿਆਪੇ।
ਹੇ ਭਾਈ, ਜਿਹੜੇ ਮਨਮੁਖ ਲੋਕ ਹੈ ਉਹ ਦੁਚਿੱਤਾ ਚਿੱਤ ਰੱਖਦੇ, ਨਿਸ਼ਚਾ ਨਹੀਂ ਗੁਰੂ ਸਾਹਿਬ ਤੇ ਕਰਦੇ। ਭਰੋਸੇ ਤੋਂ ਬਗੈਰ ਕੋਈ ਹੱਥ ਨਹੀਂ ਆਉਂਦਾ, ਭਾਵਨਾ ਤੋਂ ਬਗੈਰ ਸਾਧ ਸੰਗਤ ਜੀ ਨਿਹਾਲ ਨਹੀਂ ਹੋ ਸਕਦੇ। ਇਸ ਕਰਕੇ ਦੁਬਿਧਾ ਦੁਚਿੱਤਾ ਰੱਖਦੇ ਆ ਚਿੱਤ, ਨਾ ਗੁਰੂ ਸਾਹਿਬ ਤੇ ਪੂਰੀ ਸਰਧਾ ਹੈ ਤੇ ਨਾ ਕਮਾਈ ਕਰਦੇ ਹੈ। ਦੁਬਿਧਾ ਮਨਮੁਖ,
ਦੁਬਿਧਾ ਮਨਮੁਖ ਰੋਗ ਵਿਆਪੇ।
ਇਹ ਦੁਬਿਧਾ ਜਿਹੜਾ ਦੁਬਿਧਾ ਘਰ ਬਹੁਤੇ ਗਾਲੇ, RAM ਭਗਤ ਸਦਾ ਸੁਖਾਲੇ। ਮਨਮੁਖ ਇਸ ਰੋਗ 'ਚ ਲੱਗੇ ਰਹਿੰਦੇ ਹੈ।
ਤ੍ਰਿਸ਼ਨਾ ਜਲਹਿ ਅਧਕਾਈ।
ਫਿਰ ਤ੍ਰਿਸ਼ਨਾ ਵਾਲੀ ਅਧਕ ਜਲਦੀ ਰਹਿੰਦੀ ਹੈ, ਰਸਾਂ ਕਸਾਂ ਦੀ ਤ੍ਰਿਸ਼ਨਾ ਕਿ ਸਾਡੇ ਪਾਸ ਪਦਾਰਥ ਭੋਗਣ ਨੂੰ ਹੋਣ।
ਮਰ ਮਰ ਜੰਮਹਿ ਠੌਰ ਨਾ ਪਾਵਹਿ।
ਇਸ ਪ੍ਰਕਾਰ ਮਰ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਹੈ, ਫਿਰ ਵਾਸ਼ਨਾ ਦੇ ਜਮਾਏ ਜੰਮਦੇ ਰਹਿੰਦੇ ਹੈ, ਠੌਰ ਸਰੂਪ ਰੂਪੀ ਸਥਾਨ ਨੂੰ ਨਹੀਂ ਪਾ ਸਕਦੇ ਹਨ। ਸਥਿਤੀ ਆਪ ਦਾ ਜਨਮ ਧਾਰ ਕੇ ਵਿਅਰਥ ਹੀ ਵਿਸ਼ਿਆਂ 'ਚ ਗੁਆਈ ਜਾਂਦੇ ਹਨ।
ਬਿਰਥਾ ਜਨਮ ਗਵਾਈ। ਮੇਰੇ ਪ੍ਰੀਤਮ ਕਰ ਕਿਰਪਾ ਦੇਹੁ ਬੁਝਾਈ।
ਹੇ ਮੇਰੇ ਪ੍ਰੀਤਮ ਪਰਮੇਸ਼ਰ, ਕਿਰਪਾ ਦ੍ਰਿਸ਼ਟੀ ਕਰਕੇ ਸਿੱਖਿਆ ਸਮਝਾ ਦਿਓ।
ਹਉ ਮੈਂ ਰੋਗੀ ਜਗਤ ਉਪਾਇਆ।
ਇਹ ਹਉਮੈ ਕਰਕੇ ਰੋਗੀ ਹੈ ਜਿੰਨਾ ਜਗਤ ਪੈਦਾ ਹੋਇਆ ਹੈ।
ਬਿਨ ਸਬਦੈ ਰੋਗ ਨਾ ਜਾਈ।
ਜਿੰਨਾ ਚਿਰ ਇਹ ਮਹਾਰਾਜ ਸ਼ਬਦ ਦੀ ਕਮਾਈ ਨਹੀਂ ਕਰਦੇ, ਇਹਨਾਂ ਦਾ ਹਉਮੈ ਦਾ ਰੋਗ ਜਾਂਦਾ ਨਹੀਂ ਹੈ।
ਰਹਾਉ। ਸਿਮਰਤ ਸ਼ਾਸਤਰ ਪੜ੍ਹੈ ਮਨ ਕੇ ਮੁਨ ਕੇਤੇ।
ਕਈ ਸਿਮਰਤੀਆਂ ਪੜ੍ਹਦੇ ਆ ਮੁਨੀ, ਕਈ ਸ਼ਾਸਤਰਾਂ ਨੂੰ ਪੜ੍ਹਦੇ ਕਿਤਨੇ ਹੀ ਮੁਨੀ ਲੋਕ।
ਬਿਨ ਸਬਦੈ ਸੁਰਤ ਨਾ ਪਾਈ।
ਜਿੰਨਾ ਚਿਰ ਸ਼ਬਦ ਦੀ ਕਮਾਈ ਨਹੀਂ ਕਰਦੇ, ਉਹਨਾਂ ਨੂੰ ਵੀ ਸੁਰਤ ਗਿਆਤ ਨਹੀਂ ਪ੍ਰਾਪਤ ਹੁੰਦੀ, ਪਰਮੇਸ਼ਰ ਦੀ ਸ੍ਰੇਸ਼ਟ ਪ੍ਰੀਤੀ ਵੀ ਨਹੀਂ ਉਹ ਪਾਉਂਦੇ ਹਨ।
ਤ੍ਰੈ ਗੁਣ ਸਭੇ ਰੋਗ ਵਿਆਪੇ।
ਇਹ ਤ੍ਰਿਗੁਣੀ ਜਿਹੜੇ ਜੀਵ ਆ ਸਾਰੇ ਰੋਗ 'ਚ ਹੀ ਹਉਮੈ ਦੇ 'ਚ ਹੀ ਲੱਗੇ ਹੋਏ ਆ।
ਮਮਤਾ ਸੁਰਤ ਗਵਾਈ।
ਜਿਹੜੀ ਮੇਰ ਹੈ ਚੇਲਿਆਂ ਚਾਰਣਿਆਂ ਦੀ, ਇਹਨੂੰ ਵੀ ਸੁਰਤ ਹੋਸ਼ ਗਵਾਤੀ ਹੈ, ਸੁਰਤ ਗਿਆਤ ਪਰਮੇਸ਼ਰ ਦੀ ਪ੍ਰੀਤ ਗਵਾਤੀ ਹੈ।
ਇਕ ਆਪੇ ਕਾਢ ਲਏ ਪ੍ਰਭ ਆਪੇ।
ਇਹ ਤਾਂ ਆਪੇ ਆਪ ਵਾਹਿਗੁਰੂ ਨੇ ਜਿਨ੍ਹਾਂ ਨੂੰ ਆਪਣੇ ਸਰੂਪ ਵਿੱਚ ਜੋੜਿਆ ਹੈ, ਉਹਨਾਂ ਨੂੰ ਕੱਢ ਲਿਆ ਸੰਸਾਰ ਸਮੁੰਦਰ ਤੋਂ।
ਗੁਰ ਸੇਵਾ ਪ੍ਰਭ ਲਾਏ।
ਕਿਵੇਂ ਸਤਿਗੁਰਾਂ ਦੀ ਸੇਵਾ ਜਿਨ੍ਹਾਂ ਨੂੰ ਵਾਹਿਗੁਰੂ ਨੇ ਜਿਨ੍ਹਾਂ ਨੂੰ ਲਾ ਦਿੱਤਾ ਹੈ,
ਹਰ ਕਾ ਨਾਮ ਨਿਧਾਨੋ ਪਾਇਆ।
ਉਹਨਾਂ ਨੂੰ ਸਤਿਗੁਰਾਂ ਦੀ ਸੇਵਾ ਕਰਕੇ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਪਾ ਲਿਆ।
ਸੁਖ ਵਸਿਆ ਮਨ ਆਏ।
ਉਹਨਾਂ ਦੇ ਮਨ 'ਚ ਆ ਕੇ ਸੁਖ ਸਰੂਪ ਪਰਮੇਸ਼ਰ ਵਸ ਗਿਆ ਹੈ।
ਚੌਥੀ ਪਦਵੀ ਗੁਰਮੁਖ ਵਰਤੈ।
ਚੌਥੀ ਪਦਵੀ ਤੁਰੀਆ ਅਵਸਥਾ ਗੁਰਮੁਖਾਂ ਦੀ ਵਰਤਦੀ
ਤਿਨ ਨਿਜ ਘਰ ਵਾਸਾ ਪਾਇਆ।
ਉਹਨਾਂ ਨੂੰ ਸਤ ਸਰੂਪ ਰੂਪੀ ਘਰ 'ਚ ਆਪਣੇ 'ਚ ਵਾਸਾ ਪਾ ਲਿਆ ਹੈ।
ਪੂਰੈ ਸਤਿਗੁਰ ਕਿਰਪਾ ਕੀਨੀ,
ਇਹ ਭਾਈ ਸਤਿਗੁਰੂ ਪੂਰਿਆਂ ਨੂੰ ਕਿਰਪਾ ਦ੍ਰਿਸ਼ਟੀ ਕੀਤੀ ਹੈ, ਅਧੂਰਿਆਂ ਤੇ ਕੀ ਕਰਨੀ ਸੀ।
ਵਿੱਚੋਂ ਆਪ ਗਵਾਇਆ।
ਵਿੱਚੋਂ ਆਪਾ ਭਾਵ ਗਵਾਤਾ ਜਿਨ੍ਹਾਂ ਦੇ ਮਿਹਰ ਕਰਤੀ ਸੱਚੇ ਪਾਤਸ਼ਾਹ ਨੇ।
ਏਕਸ ਕੀ ਸਿਰ ਕਾਰ ਏਕ,
ਇੱਕੇ ਪਰਮੇਸ਼ਰ ਦੀ ਸਾਰੀ ਸਰਕਾਰ ਰਈਅਤ ਹੈ, ਪਰਜਾ ਹੈ। ਇੱਕੇ ਦੀ ਸਾਰਿਆਂ ਦੇ ਸਿਰ ਤੇ ਹੁਕਮ ਦੀ ਕਾਰ ਹੈ। ਇੱਕੋ ਇੱਕ ਪਰਮੇਸ਼ਰ ਨਿਰਗੁਣ ਰੂਪ ਹੈ, ਇੱਕੋ ਹੀ ਸਰਗੁਣ ਹੈ ਲੋਕ ਪਰਲੋਕ ਵਿੱਚ ਹੈ।
ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ।
ਉਹ ਕੌਣ ਹੈ ਜੀ ਇੱਕ? ਕਹਿੰਦੇ ਜਿਹਨੇ ਬ੍ਰਹਮਾ ਨੂੰ ਪੈਦਾ ਕੀਤਾ, ਵਿਸ਼ਨੂੰ ਨੂੰ ਪੈਦਾ ਕੀਤਾ, ਰੁਦਰ ਸ਼ਿਵ ਜੀ ਨੂੰ ਪੈਦਾ ਕੀਤਾ, ਉਹ ਵਾਹਿਗੁਰੂ ਇੱਕੋ ਇੱਕ ਹੈ, ਉਹ ਬਹੁਤੇ ਨਹੀਂ ਹੈ।
ਨਾਨਕ ਨਿਹਚਲ ਸਾਚਾ ਏਕੂ,
ਉਹ ਇੱਕੋ ਹੀ ਸੱਚਾ, ਉਹ 'ਚ ਜੁੜੋ, ਇਹਨਾਂ ਦੀ ਉਪਾਸਨਾ ਛੱਡੋ। ਇੱਕ ਰਹਿਣ ਵਾਲਾ ਸੱਚਾ ਹੈ, ਚੱਲ ਰਹਿਣ ਵਾਲਾ। ਸਤਿਗੁਰੂ ਜੀ ਕਹਿੰਦੇ ਹਨ
ਨਾ ਉਹ ਮਰੈ ਨਾ ਜਾਇਆ।
ਨਾ ਉਹ ਮਰਦਾ ਹੈ। ਜਿਵੇਂ ਉਮਰ ਜਦੋਂ ਬ੍ਰਹਮਾ ਦੀ ਉਮਰ ਪੂਰੀ ਹੋ ਜਾਂਦੀ, ਬ੍ਰਹਮਾ ਜੀ ਚੜ੍ਹਾਈ ਕਰ ਜਾਂਦੇ। ਕਾਲ ਹੀ ਪਾਏ ਭਇਓ ਬ੍ਰਹਮਾ ਗਏ ਡੰਡ ਕਮੰਡਲ ਭੂਮ ਪਰਮਾਨਿਓ, ਕਾਲ ਹੀ ਪਾਏ ਸਦਾ ਸ਼ਿਵਜੂ ਸਭ ਦੇਸ ਵਿਦੇਸ ਭਇਆ ਹਮ ਜਾਣਿਓ, ਕਾਲ ਹੀ ਪਾਏ ਭਇਓ ਭਗਵਾਨ ਸੋ ਜਾਗਤ ਜਾਗਤ ਜੋ ਜਾਂ ਕੀ ਕਲਾ ਹੈ। ਇਹ ਇਸ ਪ੍ਰਕਾਰ ਔਰ ਸਭ ਕਾਲ ਸਭੀ ਵਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ। ਇੱਕੋ ਹੀ ਪਰਮੇਸ਼ਰ ਕਾਇਮ ਰਹਿਣ ਵਾਲਾ ਹੈ।
ਨਾਨਕ ਨਿਹਚਲ ਸਾਚਾ ਏਕੂ,
ਸਤਿਗੁਰੂ ਸਾਹਿਬ ਜੀ ਕਹਿੰਦੇ ਚੱਲ ਰਹਿਣ ਵਾਲਾ ਇੱਕ ਸੱਚਾ ਪਰਮੇਸ਼ਰ ਹੀ ਹੈ।
ਨਾ ਉਹ ਮਰੈ ਨਾ ਜਾਇਆ।
ਨਾ ਉਹ ਕਦੇ ਮਰਦਾ, ਨਾ ਕਿਸੇ ਪਾਸੇ ਜੂਨਾਂ 'ਚ ਜਾਂਦਾ ਹੈ, ਜੰਮਣ ਮਰਨ ਤੋਂ ਰਹਿਤ ਹੈ। ਉਹਦੇ ਲੜ ਲੱਗ ਕੇ ਭਾਈ ਛੁਟਕਾਰਾ ਪਾਓ।
ਏਕਸ ਕੀ ਸਿਰ ਕਾਰ ਏਕ, ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ। ਨਾਨਕ ਨਿਹਚਲ ਸਾਚਾ ਏਕੂ, ਨਾ ਉਹ ਮਰੈ ਨਾ ਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਰੋਂ ਮਹੱਲਾ ਤੀਜਾ। ਮਨਮੁਖ ਦੁਬਦਾ ਸਦਾ ਹੈ ਰੋਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਪਰਮ ਕਿਰਪਾਲਤਾ ਕਰਕੇ ਸਾਡੀ ਮਨਮੁਖਤਾ ਨੂੰ ਮੇਟਣ ਵਾਸਤੇ, ਦੁਬਿਧਾ ਨੂੰ ਮੇਟਣ ਵਾਸਤੇ, ਰੋਗਾਂ ਦੀ ਨਿਵਰਤੀ ਵਾਸਤੇ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਫਰਮਾਉਂਦੇ ਹਨ, ਪਹਿਲਾ ਨਿਦਾਨ ਕਾਰਨ ਕੀ ਹੈ ਰੋਗ ਦਾ? ਮਹਾਰਾਜ ਸਾਹਿਬ ਫਰਮਾਉਂਦੇ ਹਨ, ਮਾਨਸਿਕ ਰੋਗ ਇਸ ਪ੍ਰਕਾਰ ਚਿੰਬੜੇ ਹਨ ਜੀਆਂ ਨੂੰ।
ਭੈਰੋਂ ਮਹੱਲਾ ਤੀਜਾ। ਮਨਮੁਖ ਦੁਬਦਾ ਸਦਾ ਹੈ ਰੋਗੀ।
ਹੇ ਭਾਈ, ਜਿਨ੍ਹਾਂ ਨੇ ਆਪਣੇ ਮਨ ਨੂੰ ਮੁਖੀ ਬਣਾਇਆ ਹੋਇਆ ਹੈ, ਪਰਾਏ ਨੂੰ ਦੁਖੀ ਵੇਖ ਕੇ ਪ੍ਰਸੰਨ ਹੁੰਦੇ ਹੈ, ਪਰਾਏ ਨੂੰ ਸੁਖੀ ਵੇਖ ਕੇ ਦੁਖੀ ਹੁੰਦੇ ਹਨ। ਕਿਸੇ ਦਾ ਪ੍ਰਤਾਪ ਵੇਖ ਕੇ ਜਲ ਨਹੀਂ ਸਕਦੇ ਅਤੇ ਜਿਹੜਾ ਨਾ ਮੰਨੇ ਉਹਨੂੰ ਮਨਾਉਣ ਦੀ ਇੱਛਾ ਕਰਦੇ। ਇਹੋ ਜਿਹੇ ਮਨਮੁਖਾਂ ਦੇ ਜਿਨ੍ਹਾਂ ਦੇ ਸੁਭਾਅ ਹੈ, ਉਹਨਾਂ ਦੇ ਅੰਦਰ ਦੁਬਿਧਾ ਦੁਚਿੱਤਾ ਚਿੱਤ ਬਣਿਆ ਰਹਿੰਦਾ ਹੈ। ਦੁਚਿੱਤਾ ਦੁਬਿਧਾ ਇਨ ਦੁਬਿਧਾ ਘਰ ਬਹੁਤੇ ਗਾਲੇ, ਬਹੁਤ ਦੁਬਿਧਾ ਨੇ ਘਰ ਘਰਾਣਿਆਂ ਦੇ ਘਰਾਣੇ ਗਾਲ ਦਿੱਤੇ ਆ ਸਾਧ ਸੰਗਤ ਜੀ। ਇਹ ਦੁਬਿਧਾ ਕਰਕੇ ਘਰ ਬਹੁਤੇ ਘਾਲੇ ਪਾਉਣੇ ਪੈਂਦੇ ਜੀਆਂ ਦੇ ਤਾਈਂ। ਸੋ ਇਹ ਦੁਬਿਧਾ ਕਰਕੇ ਮਨ ਨੂੰ ਮੁਖੀ ਬਣਾ ਕੇ ਜੋ ਮਨ ਵਿੱਚ ਦੁਚਿੱਤਾ ਪੁਣਾ ਹੈ, ਨਿਸ਼ਚਾ ਨਹੀਂ ਗੁਰੂ ਸਾਹਿਬ ਦੇ ਉੱਤੇ।
ਮਨਮੁਖ ਦੁਬਿਧਾ ਸਦਾ ਹੈ ਰੋਗੀ।
ਇਹ ਦੁਬਿਧਾ ਦੁਚਿੱਤੇ ਪੁਣੇ ਦੇ ਨਾਲ ਮਨਮੁਖ ਸਦਾ ਹੰਕਾਰ ਕਰਕੇ, ਮਮਤਾ ਕਰਕੇ, ਵਿਕਾਰਾਂ ਕਰਕੇ ਰੋਗੀ ਰਹਿੰਦੇ ਹਨ, ਅਗਿਆਨ ਕਰਕੇ।
ਰੋਗੀ ਸਗਲ ਸੰਸਾਰਾ।
ਇਹ ਕੌਣ ਕੌਣ ਰੋਗੀ ਹੈ? ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਭਾਈ ਰੋਗ ਦਾ ਗ੍ਰਸਿਆ ਹੋਇਆ ਹੈ।
ਗੁਰਮੁਖ ਬੂਝੈ ਰੋਗ ਗਵਾਵਹਿ।
ਲਗਿਓ ਆਦ ਕੋ ਹਉਮੈ ਰੋਗੂ, ਹਉਮੈ ਦਾ ਰੋਗ ਪਹਿਲਾਂ ਤੋਂ ਅਹੰ ਭਾਵ ਦਾ ਲੱਗ ਗਿਆ ਹੈ। ਇਸ ਤੋਂ ਸਾਰੇ ਬਾਕੀ ਦੇ ਮਮਤਾ ਆਦਿ ਅੰਕੂਰ ਪੈਦਾ ਹੋਏ ਰੋਗ ਚਿੰਬੜੇ ਹਨ।
ਗੁਰਮੁਖ ਬੂਝੈ ਰੋਗ ਗਵਾਵਹਿ।
ਜੇ ਗੁਰਾਂ ਦੁਆਰਾ ਪੁੱਛਣਾ ਕਰੇ ਗੁਰਮੁਖ ਅਧਿਕਾਰੀ ਬਣ ਕੇ, ਭਾਣਾ ਮੰਨਣ ਵਾਲਾ ਬਣ ਕੇ, ਫਿਰ ਗੁਰੂ ਸਾਹਿਬ ਉਸ ਦਾ ਰੋਗ ਮੇਟ ਦਿੰਦੇ ਹਨ ਅਗਿਆਨ ਦਾ।
ਗੁਰ ਸਬਦੀ ਵਿਚਾਰਾ।
ਇਹ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਨ ਵਾਲਿਆਂ ਨੂੰ ਵਿਚਾਰ ਪ੍ਰਾਪਤ ਹੋਇਆ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਉਹਨਾਂ ਨੂੰ ਇਹ ਦਰਜਾ ਗੁਰਮੁਖਤਾਈ ਦਾ ਪ੍ਰਾਪਤ ਹੋਇਆ ਹੈ।
ਹਰ ਜੀਉ ਸਤ ਸੰਗਤ ਮੇਲਾਏ।
ਇਹ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਦੀ ਸੰਗਤ ਦੇ ਨਾਲ ਜਿਨ੍ਹਾਂ ਨੂੰ ਮੇਲ ਲਵੋ ਆਪ,
ਨਾਨਕ ਤਿਸਨੋ ਦੇ ਵਡਿਆਈ।
ਉਹਨਾਂ ਨੂੰ ਮਹਾਰਾਜ ਆਪਣੇ ਆਨੰਦ ਦੀ, ਸਰੂਪਾਨੰਦ ਦੀ, ਪਰਮਾਨੰਦ ਦੀ ਵਡਿਆਈ ਬਖਸ਼ਦੇ ਹੋ।
ਜੋ ਰਾਮ ਨਾਮ ਚਿਤ ਲਾਏ।
ਜੋ ਪੁਰਖ ਪਰਮੇਸ਼ਰ ਆਪ ਦੇ ਨਾਮ ਵਿੱਚ ਚਿੱਤ ਨੂੰ ਲਾਉਂਦੇ ਜੋੜਦੇ ਹਨ।
ਰਹਾਉ। ਮਮਤਾ ਕਾਲ ਸਭ ਰੋਗ ਵਿਆਪੇ।
ਇਹ ਜਿਹੜੀ ਮੇਰ ਹੈ ਪਦਾਰਥਾਂ ਦੀ ਮੇਰੀ ਮੇਰੀ ਕਹਿ ਕਰਕੇ ਇਹ ਕਾਲ ਦੇ ਰੋਗ 'ਚ ਸਾਰੇ ਜਿਨ੍ਹਾਂ ਦੇ ਅੰਦਰ ਮੇਰ ਹੈ, ਉਹਨਾਂ ਨੂੰ ਸਾਧ ਸੰਗਤ ਜੀ ਮੇਰ ਦਾ ਰੋਗ ਲੱਗਾ ਹੋਇਆ ਹੈ। ਉਹ ਸਾਰੇ ਕਾਲ 'ਚ ਹੀ ਵਿਆਪੇ ਹੋਏ ਹੈ, ਕਾਲ ਉਹਨੂੰ ਚਿੰਬੜਦਾ ਰਹਿੰਦਾ ਹੈ।
ਤਿਨ ਜਮ ਕੀ ਹੈ ਸਿਰ ਕਾਰਾ।
ਉਹਨਾਂ ਦੇ ਉੱਤੇ ਜਮ ਦੇ ਸਿਰ ਦੀ ਕਾਰ ਹੈ, ਆਉਂਦੇ ਜਾਂਦੇ ਜਿਉਂਦੇ ਮਰਦੇ ਰਹਿੰਦੇ, ਹਿਸਾਬ ਕਿਤਾਬ ਦੇਣਾ ਪੈਂਦਾ ਹੈ। ਉਹ ਜਮ ਦੀ ਸਿਰਕਾਰ ਨਾ ਰਿਹਾ ਹੈ, ਰਲ ਨੂੰ ਸਿਹਾਰੀ ਤਾਂ ਨਹੀਂ ਹੈ। ਉਹਨਾਂ ਦੇ ਸਿਰ ਦੇ ਉੱਤੇ ਕਾਰ ਹੈ ਜਮਾਂ ਦੀ।
ਗੁਰਮੁਖ ਪ੍ਰਾਣੀ
ਉਹ ਲੋਕ ਦੰਡ, ਪਿਤਰ ਦੰਡ, ਦੇਵ ਦੰਡ ਹਰ ਵਕਤ ਭੋਗਦੇ ਰਹਿੰਦੇ ਹਨ।
ਗੁਰਮੁਖ ਪ੍ਰਾਣੀ ਜਮ ਨੇੜ ਨਾ ਆਵੈ।
ਜਿਹੜੇ ਗੁਰਮੁਖ ਪ੍ਰਾਣਾ ਧਾਰੀ ਜੀਵ ਹਨ, ਉਹਨਾਂ ਦੇ ਜਮ ਨੇੜੇ ਨਹੀਂ ਆ ਸਕਦਾ।
ਜਿਨ ਹਰ ਰਾਖਿਆ ਉਰ ਧਾਰਾ।
ਜਿਨ੍ਹਾਂ ਨੂੰ ਗੁਰਮੁਖ ਕੌਣ ਹੈ? ਜਿਨ੍ਹਾਂ ਨੂੰ ਪਰਮੇਸ਼ਰ ਨੇ ਹਿਰਦੇ 'ਚ ਵਸਾ ਕੇ ਰੱਖਿਆ ਹੈ। ਜਿਵੇਂ ਸਾਧ ਸੰਗਤ ਜੰਗਲ ਨੂੰ ਅੱਗ ਲੱਗ ਜੇ, ਸ਼ੇਰ ਤੇ ਸ਼ੇਰਨੀ ਆਪਣੇ ਬੱਚਿਆਂ ਨੂੰ ਉਹਨਾਂ ਦੰਦਾਂ ਦੇ ਨਾਲ ਹੀ ਚੱਕ ਕੇ ਪਕੜ ਕੇ ਲੈ ਜਾਂਦੇ, ਦੰਦ ਨਹੀਂ ਵੱਜਣ ਦਿੰਦੇ। ਅੱਗ ਵਾਲੇ ਜਿੱਥੇ ਨਹੀਂ ਹੁੰਦੀ ਅੱਗ ਉੱਥੇ ਲਿਜਾ ਕੇ ਰੱਖ ਲੈਂਦੇ ਹੈ। ਇਵੇਂ ਅਕਾਲ ਪੁਰਖ ਵਾਹਿਗੁਰੂ ਦਾ ਸੁਭਾਅ ਹੈ, ਜਿਨ੍ਹਾਂ ਨਾਲ ਸਾਰੇ ਸੰਸਾਰ ਦਾ ਕਾਲ ਰੂਪ ਹੋ ਕੇ ਭੱਖਣ ਕਰੀ ਜਾਂਦਾ ਹੈ। ਆਪਦੇ ਸੇਵਕਾਂ ਨੂੰ ਉਹ ਪੀੜ ਨਹੀਂ ਦਿੰਦਾ। ਆਪਦੇ ਸਰੂਪ ਸੱਚਖੰਡ ਵਿੱਚ ਹੀ ਅਸਥਾਨ ਜਿੱਥੇ ਕਾਲ ਦੀ ਅੱਗ ਨਹੀਂ ਪਹੁੰਚ ਸਕਦੀ, ਉਸ ਥਾਂ ਲਿਜਾ ਕੇ ਪਾਲਣਾ ਕਰਦਾ ਰੱਖ ਲੈਂਦਾ ਹੈ। ਕਿਉਂ ਅੰਤ ਦਾ ਸਮਾਂ ਜਦੋਂ ਗੁਰਮੁਖਾਂ ਦਾ ਆਉਂਦਾ, ਉਹਨਾਂ ਦੇ ਕਾਲ ਨੇੜੇ ਨਹੀਂ ਆ ਸਕਦਾ ਹੈ।
ਜਿਨ ਹਰ ਰਾਖਿਆ ਉਰ ਧਾਰਾ।
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖਿਆ ਹੈ,
ਜਿਨ ਹਰ ਕਾ ਨਾਮ ਨਾ ਗੁਰਮੁਖ ਜਾਤਾ।
ਜਿਨ੍ਹਾਂ ਗੁਰਮੁਖਾਂ ਦੀ ਸੰਗਤ ਕਰਕੇ ਵਾਹਿਗੁਰੂ ਦੇ ਨਾਮ ਨੂੰ ਨਹੀਂ ਜਾਣਿਆ ਹੈ,
ਤੇ ਜਗ ਮਹਿ ਕਾਹੇ ਆਇਆ।
ਉਹ ਸੇ ਤਿੰਨਾਂ ਲੋਕਾਂ 'ਚ ਸੰਸਾਰ ਕਿਸ ਵਾਸਤੇ ਆਇਆ ਸੀ? ਐਵੇਂ ਵਿਅਰਥ ਜਨਮ ਗਵਾ ਲਿਆ ਆ ਕੇ। ਜੇ ਮਨੁੱਖਾ ਜਨਮ ਨਾ ਪ੍ਰਾਪਤ ਕਰਦਾ ਕਿਤੇ ਫੇਰ ਬਕਾਇਆ ਚੰਗੇ ਸਮੇਂ ਜਦੋਂ ਤਾਂ ਉਹਨੇ ਬਖਸ਼ਾਉਣਾ ਸੀ ਉਦੋਂ ਪ੍ਰਾਪਤ ਕਰ ਲੈਂਦਾ, ਵਿਅਰਥ ਹੀ ਆਇਆ ਹੈ। ਮਤਲਬ
ਗੁਰ ਕੀ ਸੇਵਾ ਕਦੇ ਨਾ ਕੀਨੀ,
ਜਿਹਨ ਭਾਈ ਸਤਿਗੁਰੂ ਸਾਹਿਬ ਦੇ ਘਰ ਦੀ ਟਹਿਲ ਹੀ ਨਹੀਂ ਕਦੇ ਕੀਤੀ, ਸੇਵਾ ਹੀ ਨਹੀਂ ਕਰ ਸਕਿਆ,
ਬਿਰਥਾ ਜਨਮ ਗਵਾਇਆ।
ਉਹਨਾਂ ਆਪਦਾ ਜਨਮ ਹੀ ਨਿਸ਼ਫਲ ਗਵਾ ਲਿਆ ਹੈ।
ਨਾਨਕ ਸੇ ਪੂਰੇ ਵਡ ਭਾਗੀ,
ਸਤਿਗੁਰੂ ਜੀ ਕਹਿੰਦੇ ਨੇ ਉਹ ਪੂਰਨ ਪੁਰਖ ਹੈ, ਉਹ ਵੱਡਿਆਂ ਨਿਸ਼ਕਾਮ ਕਰਮਾਂ ਵਾਲੇ ਭਾਗਾਂ ਵਾਲੇ ਹਨ, ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਸਾਹਿਬ ਆਪ ਦੀ ਟਹਿਲ ਵਿੱਚ ਭਾਵ ਭਗਤੀ 'ਚ ਲਾ ਲਿਆ ਹੈ।
ਸਤਿਗੁਰ ਸੇਵਾ ਲਾਏ। ਜੋ ਇੱਛੈ ਸੋਈ ਫਲ ਪਾਵੈ,
ਉਹ ਗੁਰਮੁਖ ਜੋ ਵੀ ਇੱਛਾ ਕਰਦੇ ਆ ਸਤਿਗੁਰਾਂ ਦੇ ਪਾਸੋਂ ਧਰਮ ਅਰਥ ਕਾਮ ਮੋਖ ਸਾਰੇ ਫਲਾਂ ਨੂੰ ਪਾ ਲੈਂਦੇ ਹਨ।
Gurbani ਸੁਖ ਪਾਏ।
ਸਤਿਗੁਰਾਂ ਦੀ ਅੰਮ੍ਰਿਤ ਰੂਪ ਬਾਣੀ ਨਾਲ ਸੁਖ ਸਰੂਪ ਨੂੰ ਪਾ ਲੈਂਦੇ ਹਨ।
ਭੈਰੋ ਮਹੱਲਾ ਤੀਜਾ। ਦੁਖ ਵਿੱਚ ਜੰਮੈ ਦੁਖ ਮਰੈ,
ਇਹ ਜੀਵ ਪਹਿਲਾਂ ਤੋਂ ਜਨਮ ਧਾਰਦਾ ਉਦੋਂ ਹੀ ਦੁਖੀ ਵਿੱਚ ਹੁੰਦਾ, ਗਰਭ ਵਿੱਚ 9 ਮਹੀਨੇ ਸੜਦਾ ਰਹਿੰਦਾ ਗਰਭ ਦੀ ਅੱਗ ਵਿੱਚ। ਫਿਰ ਜਿਸ ਵੇਲੇ ਮਰਦਾ ਉਦੋਂ ਵੀ ਅਨੇਕਾਂ ਸੰਸੇ ਸੰਸਕਾਰ ਵਾਸਨਾ ਅਨੇਕ ਪ੍ਰਕਾਰ ਦੇ, ਕਿਸੇ ਦੇ ਪਿਸ਼ਾਬ ਦੇ ਰਸਤੇ ਪ੍ਰਾਣ ਨਿਕਲਦੇ ਹੈ, ਕਿਸੇ ਟੱਟੀ ਦੇ ਰਸਤੇ ਪ੍ਰਾਣ ਨਿਕਲਦੇ ਹੈ, ਕਈਆਂ ਦੇ ਸਾਹ ਵੀ ਰੁਕ ਜਾਂਦੇ ਬਲਗਮ ਆਦਿਕਾਂ ਨਾਲ, ਅਨੇਕਾਂ ਦੁਖੀ ਹੋ ਕੇ ਮਰਦੇ ਹਨ।
ਦੁਖ ਵਿੱਚ ਕਾਰ ਕਮਾਏ।
ਅਤੇ ਜਿੰਨੀ ਕਾਰ ਕਮਾਉਂਦੇ ਵੀ ਦੁੱਖ ਵਿੱਚ ਹੀ ਪਏ ਹੋਏ ਕਰਦੇ ਹਨ। ਆਤਮ ਪੁਰਾਣ ਦੇ ਵਿੱਚ ਲਿਖਿਆ।
ਗਰਭ ਜੋਨੀ ਵਿੱਚ ਕਦੇ ਨਾ ਨਿਕਲੈ।
ਮਾਤਾ ਦੇ ਗਰਭ ਦੀ ਜੂਨ ਵਿੱਚ ਪਏ ਹੋਏ ਕਦੇ ਨਿਕਲਦੇ ਨਹੀਂ। ਗਰਭੇ ਗਰਭ ਪਰਵਾਨਾ ਪੱਥਰ ਸਰਪ ਜਿਹਾ ਬਣ ਜਾਂਦਾ ਹੈ। ਉਹ ਜੇ ਪੱਥਰ ਹੀ ਡੰਗ ਮਾਰੇ, ਇੰਨਾ ਮਿਰਤੂ ਵੇਲੇ ਮਨ ਮੂਰਛਾ ਹੋ ਕੇ ਡਿੱਗ ਪੈਂਦਾ, ਇੰਨੀ ਪੀੜ ਹੁੰਦੀ ਹੈ। ਇਸ ਪ੍ਰਕਾਰ ਦੁੱਖ 'ਚ ਹੀ ਮਰਦੇ ਹਨ।
ਦੁਖ ਵਿੱਚ ਕਾਰ ਕਮਾਏ।
ਦੁੱਖ ਵਿੱਚ ਕਿਸੇ ਨੂੰ ਦੁੱਖ ਦੇਣ ਵਾਲੀ ਕਾਰ ਕਮਾਉਂਦੇ ਹਨ। ਕੈਦੀ ਹੋਏ ਜਿਵੇਂ ਕੋਹਲੂ ਲਾ ਦੇਣ ਤੇ ਚੱਕੀ ਬੰਦ ਕਰ ਦੇਣ, ਦੁੱਖ ਵਿੱਚ ਹੀ ਕਾਰ ਕਮਾਉਂਦੇ ਹਨ।
ਗਰਭ ਜੋਨੀ ਵਿੱਚ ਕਦੇ ਨਾ ਨਿਕਲੈ।
ਮਾਤਾ ਦੇ ਗਰਭ ਦੀ ਜੂਨ ਵਿੱਚ ਪਏ ਹੋਏ ਕਦੇ ਨਿਕਲਦੇ ਨਹੀਂ। ਗਰਭੇ ਗਰਭ ਭਰਮਾਵਣ ਵਾਲੀ ਹਾਲਤ ਹੈ, ਕਈ ਜਨਮ ਗਰਭ ਹਿਰ ਖਰਿਆ।
ਬਿਸਟਾ ਮਾਹਿ ਸਮਾਏ।
ਅਤੇ ਬਿਸ਼ਟਾ ਇੱਥੇ ਵਿਸ਼ਿਆਂ ਰੂਪੀ ਬਿਸ਼ਟਾ ਸਮਾਏ ਹੈ, ਅੰਤ ਨਰਕ ਰੂਪੀ ਬਿਸ਼ਟਾ ਸਮਾਏ ਰਹਿੰਦੇ ਹਨ।
ਧ੍ਰਿਗ ਧ੍ਰਿਗ ਮਨਮੁਖ ਜਨਮ ਗਵਾਇਆ।
ਸਰਕਾਰ ਐਸੇ ਮਨਮੁਖਾਂ ਨੂੰ ਜਿਨ੍ਹਾਂ ਨੇ ਆਪਣੇ ਜਨਮ ਨੂੰ ਗਵਾ ਲਿਆ ਹੈ।
ਪੂਰੇ ਗੁਰ ਕੀ ਸੇਵ ਨਾ ਕੀਨੀ।
ਸਤਿਗੁਰੂ ਪੂਰਿਆਂ ਦੀ ਟਹਿਲ ਨਹੀਂ ਕਰ ਸਕੇ ਜਿਹੜੇ ਪੁਰਖ,
ਹਰ ਕਾ ਨਾਮ ਨਾ ਭਾਇਆ।
ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਚੰਗਾ ਹੀ ਨਹੀਂ ਲੱਗਾ ਹੈ।
ਰਹਾਉ। ਗੁਰ ਕਾ ਸ਼ਬਦ ਸਭ ਰੋਗ ਗਵਾਏ।
ਸਤਿਗੁਰੂ ਸਾਹਿਬ ਦਾ ਸ਼ਬਦ ਭਾਈ ਸਾਰੇ ਹੰਕਾਰ ਆਦਿਕ, ਅਗਿਆਨ ਆਦਿਕ, ਕਾਮ ਆਦਿਕ ਰੋਗਾਂ ਨੂੰ ਗਵਾਉਣ ਵਾਲਾ ਹੈ।
ਜਿਸਨੂੰ ਹਰ ਜੀਉ ਲਾਏ।
ਜਿਹਨੂੰ ਮਹਾਰਾਜ ਸਾਹਿਬ ਲਾ ਲੈਂਦੇ, ਉਹੀ ਮਹਾਰਾਜ ਦੇ ਨਾਮ ਵਿੱਚ ਲੱਗਦੇ ਹਨ।
ਨਾਮੇ ਨਾਮ ਮਿਲੈ ਵਡਿਆਈ।
ਜੋ ਪਰਮੇਸ਼ਰ ਦੇ ਨਾਮ ਨੂੰ ਜਪਦੇ ਹੈ, ਉਹਨਾਂ ਨੂੰ ਨਾਮ ਕਰਕੇ ਵਡਿਆਈ ਮਿਲਦੀ ਹੈ। ਨਾਮੀ ਜੋ ਪਰਮੇਸ਼ਰ ਹੈ, ਉਸਦੇ ਨਾਮ ਪ੍ਰਸਿੱਧ ਕਰਕੇ ਵਡਿਆਈ ਮਿਲਦੀ ਹੈ।
ਜਿਸਨੂੰ ਮਨ ਵਸਾਏ।
ਜਿਸ ਨੂੰ ਗੁਰੂ ਸਾਹਿਬ ਦੁਆਰਾ ਸਰਵਣ ਕਰਾ ਕੇ, ਮਨ 'ਚ ਮੰਨਣ ਕਰਾ ਕੇ ਵਸਾਵੇ, ਨਿਧਿਆਸਨ ਕਮਾਈ ਕਰਾਵੇ, ਮਨ 'ਚ ਵਸਾ ਦੇਵੇ, ਮੰਨਣ ਕਰ ਲਵੇ।
ਸਤਿਗੁਰ ਭੇਟੈ ਤਾਂ ਫਲ ਪਾਏ।
ਇਹ ਭਾਈ ਸਾਰਾ ਬ੍ਰਹਮ ਗਿਆਨ ਦਾ ਫਲ, ਮੁਕਤੀ ਦਾ ਫਲ ਸਤਿਗੁਰਾਂ ਦੇ ਨਾਲ ਮਿਲੇ ਤਾਂ ਹੀ ਇਹ ਫਲ ਪਾ ਸਕਦਾ ਹੈ।
ਸੱਚ ਕਰਨੀ ਸੁਖ ਸਾਰ।
ਜਿਹੜੇ ਸੱਚੇ ਨਾਮ ਦੀ ਕਰਨੀ ਕਮਾਈ ਭਗਤੀ ਕਰਦੇ ਹੈ, ਉਹਨਾਂ ਨੂੰ ਸਾਰ ਰੂਪ ਪਰਮੇਸ਼ਰ ਦਾ ਸੁਖ ਪ੍ਰਾਪਤ ਹੋਇਆ ਹੈ।
ਤੇ ਜਨ ਨਿਰਮਲ ਜੋ ਹਰ ਲਾਗੇ।
ਜੇ ਉਹ ਉਜਲ ਪੁਰਖ ਸਮਝੋ ਮਾਇਆ ਦੀ ਮੈਲ ਤੋਂ ਰਹਿਤ ਹੈ, ਉੱਤਮ ਪੁਰਖ ਹੈ ਜੋ ਹਰੀ 'ਚ ਲੱਗੇ ਹਨ।
ਹਰ ਨਾਮੇ ਧਰੈ ਪਿਆਰ।
ਹਰੀ 'ਚ ਪਾਉਣ ਲੱਗੇ ਜੋ ਮਹਾਰਾਜ ਦੇ ਨਾਮ 'ਚ ਭਾਈ ਪਿਆਰ ਰੱਖਦੇ ਹਨ।
ਤਿਨ ਕੀ ਰੇਣ ਮਿਲੈ ਤਾਂ ਮਸਤਕ ਲਾਈ।
ਇੰਨਾ ਪਿਆਰ ਸਾਡੇ ਅੰਦਰ ਚਾਹੀਦਾ, ਜੇ ਉਹਨਾਂ ਦੀ ਚਰਨ ਧੂੜ ਮਿਲ ਜੇ ਤਾਂ ਆਪਣੇ ਮੱਥੇ ਨੂੰ ਲਾਉਣਾ ਕਰੀਏ।
ਜਿਨ ਸਤਿਗੁਰ ਪੂਰਾ ਧਿਆਇਆ।
ਉਹ ਕੌਣ ਹਨ ਜਿਨ੍ਹਾਂ ਨੂੰ ਪੂਰਨ ਸਤਿਗੁਰੂ ਨਾਨਕ ਦੇਵ Guru_Gobind_Singh ਸਾਹਿਬ ਨੂੰ ਧਿਆਉਣਾ ਕੀਤਾ ਹੈ?
ਨਾਨਕ ਤਿਨ ਕੀ ਰੇਣ ਪੂਰੈ ਭਾਗ ਪਾਈਐ।
ਉਹਨਾਂ ਦੀ ਧੂੜ ਚਰਨ ਧੂੜ ਪੂਰੇ ਕਰਮ ਹੋਣ ਤਾਂ ਪ੍ਰਾਪਤ ਹੁੰਦੀ ਹੈ, ਚਿੰਤਾ ਮਾਤਰ ਸਰਧਾ ਜਿਹੜੀ ਹੋਣੀ ਹੈ।
ਜਿਨੀ RAM ਨਾਮ ਚਿਤ ਲਾਇਆ।
ਜਿਨ੍ਹਾਂ ਨੇ ਰਮੇ ਹੋਏ ਰਾਮ ਪਰਮੇਸ਼ਰ ਦੇ ਨਾਮ ਵਿੱਚ ਚਿੱਤ ਨੂੰ ਜੋੜਿਆ ਹੈ, ਲਾਇਆ ਹੈ।
ਭੈਰੋ ਮਹੱਲਾ ਤੀਜਾ। ਸ਼ਬਦ ਵਿਚਾਰੇ ਸੋ ਭਾਗ ਪਾਈਐ।
ਕਾਲ ਦੇ ਉਹਨਾਂ ਦੀ ਧੂੜ ਚਰਨ ਧੂੜ ਪੂਰੇ ਕਰਮ ਹੋਣ ਤਾਂ ਪ੍ਰਾਪਤ ਹੁੰਦੀ ਹੈ, ਚਿੰਤਾ ਮਾਤਰ ਸਰਧਾ ਜਿਹੜੀ ਹੋਣੀ ਹੈ।
ਜਿਨੀ RAM ਨਾਮ ਚਿਤ ਲਾਇਆ।
ਜਿਨ੍ਹਾਂ ਨੇ ਰਮੇ ਹੋਏ ਰਾਮ ਪਰਮੇਸ਼ਰ ਦੇ ਨਾਮ ਵਿੱਚ ਚਿੱਤ ਨੂੰ ਜੋੜਿਆ ਹੈ, ਲਾਇਆ ਹੈ। ਨਿਧਿਆਸਨ ਕਮਾਈ ਕਰਾ ਦੇ, ਮਨ 'ਚ ਵਸਾ ਦੇਵੇ, ਮੰਨਣ ਕਰ ਲਵੇ।
ਸਤਿਗੁਰ ਭੇਟੈ ਤਾਂ ਫਲ ਪਾਏ।
ਇਹ ਭਾਈ ਸਾਰਾ ਬ੍ਰਹਮ ਗਿਆਨ ਦਾ ਫਲ, ਮੁਕਤੀ ਦਾ ਫਲ ਸਤਿਗੁਰਾਂ ਦੇ ਨਾਲ ਮਿਲੇ ਤਾਂ ਹੀ ਇਹ ਫਲ ਪਾ ਸਕਦਾ ਹੈ।
ਸੱਚ ਕਰਨੀ ਸੁਖ ਸਾਰ।
ਜਿਹੜੇ ਸੱਚੇ ਨਾਮ ਦੀ ਕਰਨੀ ਕਮਾਈ ਭਗਤੀ ਕਰਦੇ ਹੈ, ਉਹਨਾਂ ਨੂੰ ਸਾਰ ਰੂਪ ਪਰਮੇਸ਼ਰ ਦਾ ਸੁੱਖ ਪ੍ਰਾਪਤ ਹੋਇਆ ਹੈ।
ਸੇ ਜਨ ਨਿਰਮਲ ਜੋ ਹਰ ਲਾਗੇ।
ਜੇ ਉਹ ਉਜਲ ਪੁਰਖ ਸਮਝੋ ਮਾਇਆ ਦੀ ਮੈਲ ਤੋਂ ਰਹਿਤ ਹੈ, ਉੱਤਮ ਪੁਰਖ ਹੈ ਜੋ ਹਰੀ 'ਚ ਲੱਗੇ ਹਨ।
ਹਰ ਨਾਮੇ ਧਰਹਿ ਪਿਆਰ।
ਹਰੀ 'ਚ ਕੌਣ ਲੱਗੇ? ਜੋ ਮਹਾਰਾਜ ਦੇ ਨਾਮ 'ਚ ਭਾਈ ਪਿਆਰ ਰੱਖਦੇ ਹਨ।
ਤਿਨ ਕੀ ਰੇਣ ਮਿਲੈ ਤਾਂ ਮਸਤਕ ਲਾਈ।
ਇੰਨਾ ਪਿਆਰ ਸਾਡੇ ਅੰਦਰ ਚਾਹੀਦਾ, ਜੇ ਉਹਨਾਂ ਦੀ ਚਰਨ ਧੂੜ ਮਿਲ ਜੇ ਤਾਂ ਆਪਣੇ ਮੱਥੇ ਨੂੰ ਲਾਉਣਾ ਕਰੀਏ।
ਜਿਨ ਸਤਿਗੁਰ ਪੂਰਾ ਧਿਆਇਆ।
ਉਹ ਕੌਣ ਹਨ ਜਿਨ੍ਹਾਂ ਨੂੰ ਪੂਰਨ ਸਤਿਗੁਰੂ ਨਾਨਕ ਦੇਵ Guru_Gobind_Singh ਸਾਹਿਬ ਨੂੰ ਧਿਆਉਣਾ ਕੀਤਾ ਹੈ?
ਨਾਨਕ ਤਿਨ ਕੀ ਰੇਣ ਪੂਰੈ ਭਾਗ ਪਾਈਐ।
ਉਹਨਾਂ ਦੀ ਧੂੜ ਚਰਨ ਧੂੜ ਪੂਰੇ ਕਰਮ ਹੋਣ ਤਾਂ ਪ੍ਰਾਪਤ ਹੁੰਦੀ ਹੈ, ਕਿਣਕਾ ਮਾਤਰ ਸਰਧਾ ਜਿਹੜੀ ਹੋਣੀ ਹੈ।
ਜਿਨੀ RAM ਨਾਮ ਚਿਤ ਲਾਇਆ।
ਜਿਨ੍ਹਾਂ ਨੇ ਰਮੇ ਹੋਏ ਰਾਮ ਪਰਮੇਸ਼ਰ ਦੇ ਨਾਮ ਵਿੱਚ ਚਿੱਤ ਨੂੰ ਜੋੜਿਆ ਹੈ, ਲਾਇਆ ਹੈ।